ਅਗਲੀਆਂ ਜਿਹੜੀਆਂ ਹਰਜੋਤ ਸਿੰਘ ਜੀ ਖਬਰਾਂ ਦੇ ਉੱਤੇ ਅ, ਜੇ ਨਜ਼ਰ ਮਾਰਦੇ ਜਾਈਏ ਤਾਂ ਅ, ਇੱਕ ਮਜ਼ੂਰੀ ਦੇ ਵਿੱਚ ਮਾਰਸੈਲਸ ਵਿਲੀਅਮਸ ਨਾਂ ਦਾ ਜਿਹੜਾ ਬੰਦਾ ਆ, ਜੋ ਕਿ ਡੈਥ ਰੋ ਤੇ ਸੀਗਾ ਪਿਛਲੇ ਦੋ ਦਹਾਕਿਆਂ ਤੋਂ, ਵੀਹ ਸਾਲ ਤੋਂ, ਉਸ ਨੂੰ ਕਹਿੰਦੇ ਮਜ਼ੂਰੀ ਨੇ ਐਗਜ਼ੀਕਿਊਟ ਕਰ ਦਿੱਤਾ ਹੈਗਾ ਆ। ਯੂ ਐਸ ਦੀ ਜਿਹੜੀ ਸਟੇਟ ਹੈ ਮਜ਼ੂਰੀ ਆ, ਅ, ਮੰਗਲਵਾਰ ਦੀ ਰਾਤ ਨੂੰ ਇਹਨਾਂ ਨੇ ਇਹ ਕੀਤਾ। ਉੱਨੀ ਸੌ ਅਠਾਨਵੇਂ ਦੇ ਵਿੱਚ ਫੇਟਲ ਸਟੈਬਿੰਗਸ, ਚਾਕੂ ਦੇ ਨਾਲ ਅ, ਅ, ਜਿਹੜਾ ਉਹ ਮਾਰਨ ਦੇ ਮਾਮਲੇ ਦੇ ਵਿੱਚ ਇਹ ਦੋਸ਼ੀ ਕਰਾਰ ਹੋਇਆ ਸੀ। ਅ, ਕਹਿੰਦੇ ਵੀ ਕਈ ਲੋਕਾਂ ਨੇ ਇਸ ਦੀ ਡੈਥ ਸੈਂਟੈਂਸ ਦੀ ਵਿਰੋਧਤਾ ਵੀ ਜਿਹੜੀ ਉਹ ਕੀਤੀ। ਅਟਰਨੀ ਜਿਹੜਾ ਇਸ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ ਵਿਲੀਅਮਸ ਨੂੰ, ਉਹਨੇ ਆਰਗਿਊ ਕੀਤਾ ਵੀ ਇਹ ਮਾਮਲਾ ਜਿਹੜਾ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਦਾ ਅ, ਸੀਗਾ ਤੇ ਜਿਹੜੇ ਜਿਊਰੀ ਉਸ ਟਾਈਮ ਦੇ ਉੱਤੇ ਸਿਲੈਕਟ ਕੀਤੀ ਗਈ ਸੀ ਅ, ਤੇ ਜਿਹੜਾ ਡੀਐਨਏ ਐਵੀਡੈਂਸ ਹੈ ਇਸ ਪੂਰੇ ਕੇਸ ਦੇ ਵਿੱਚ ਮਿਸ ਹੈਂਡਲ ਕੀਤਾ ਗਿਆ ਸੀ। ਅਖੀਰਲੇ ਮਿੰਟ ਦੇ ਉੱਤੇ ਵੀ ਵਿਲੀਅਮਸ ਨੇ ਜਿਹੜੀ ਗੁਹਾਰ ਲਾਈ ਸੀ ਯੂਐਸ ਸੁਪਰੀਮ ਕੋਰਟ ਨੂੰ ਅ, ਵੀ ਉਸ ਦੀ ਜਿਹੜੀ ਫਾਂਸੀ ਆ ਜਾਂ ਉਸ ਦੀ ਜਿਹੜੀ ਇਹ ਐਗਜ਼ੀਕਿਊਸ਼ਨ ਆ ਉਸ ਨੂੰ ਅ, ਰੋਕ ਦਿੱਤਾ ਜਾਵੇ। ਮਜ਼ੂਰੀ ਦੀ ਅ, ਜਿਹੜੇ ਟੌਪ ਦੇ ਕੋਰਟ, ਗਵਰਨਰ, ਅ, ਇਹਨਾਂ ਸਾਰਿਆਂ ਨੇ ਇਸ ਦੀ ਫਰਿਆਦ ਨੂੰ ਜਿਹੜਾ ਉਹ ਨਾ ਜਿਹੜੀ ਉਹ ਕਰ ਦਿੱਤੀ ਸੀਗੀ। ਤਿੰਨ ਜਿਹੜੇ ਲਿਬਰਲ ਜਸਟਿਸਿਸ ਆ ਉਦਾਂ ਜਿਹੜੇ ਯੂਐਸ ਸੁਪਰੀਮ ਕੋਰਟ ਦੇ ਵਿੱਚ, ਸੋਨੀਆ ਸੋਟੋਮਾਯੋਰ, ਅਲੀਨਾ ਕੀਗਨ, ਕੇਤਨਜੀ ਬਰਾਊਨ ਜੈਕਸਨ, ਉਹਨਾਂ ਨੇ ਡਿਸਐਗਰੀ ਕੀਤਾ ਸੀ ਕੰਜ਼ਰਵੇਟਿਵ ਮੈਜੋਰਟੀ ਦੇ ਨਾਲ ਤੇ ਕਹਿੰਦੇ ਵੀ ਅਸੀਂ ਸਟੇ ਜਿਹੜੀ ਉਹ ਦੇਣਾ ਚਾਹੁੰਦੇ ਸੀਗੇ, ਪਰ ਉਹਨਾਂ ਨੇ ਕਾਰਨ ਜਿਹੜਾ ਇਸ ਦੇ ਵਿੱਚ ਨਹੀਂ ਸੀ ਜਿਹੜਾ ਉਹ ਦੱਸਿਆ। ਸੋ ਮਜ਼ੂਰੀ ਡਿਪਾਰਟਮੈਂਟ ਆਫ ਕਰੈਕਸ਼ਨ ਨੇ ਅ, ਜਿਹੜਾ ਆ ਇਸ ਨੂੰ ਐਗਜ਼ੀਕਿਊਟ ਜਿਹੜਾ ਉਹ ਕੀਤਾ। ਕਹਿੰਦੇ ਵੀ ਵਿਲੀਅਮ ਦਾ ਮੁੰਡਾ ਤੇ ਜਿਹੜੇ ਉਹਦੇ ਅਟਰਨੀਜ਼ ਆ ਉਸ ਮੌਕੇ ਦੇ ਉੱਤੇ ਅਖੀਰਲੇ ਪਲਾਂ ਦੇ ਵਿੱਚ ਇਹ ਅ, ਸ਼ਾਮਲ ਸੀਗਾ। ਅ, ਮਿਸ ਗੇਲ ਦੇ ਘਰ ਦੇ ਵਿੱਚ ਕਹਿੰਦੇ ਵੀ ਇਸਨੇ ਅਗਸਤ ਉੱਨੀ ਸੌ ਅਠਾਨਵੇਂ ਅ, ਦੇ ਵਿੱਚ ਅ, ਕਹਿ ਲਓ ਵੀ ਅੰਦਰ ਘੁਸਿਆ ਸੀਗਾ ਤੇ ਤਰਤਾਲੀ ਵਾਰ ਉਸ ਨੂੰ ਜਿਹੜਾ ਉਹ ਸਟੈਬ ਕੀਤਾ ਸੀ ਲਾਰਜ ਬੁਚਰ ਨਾਈਫ ਦੇ ਨਾਲ, ਜਿਸ ਤੋਂ ਬਾਅਦ ਦੇ ਵਿੱਚ ਉੱਥੇ ਉਹਦਾ ਪਰਸ ਤੇ ਉਹਦੇ ਘਰ ਵਾਲੇ ਦਾ ਜਿਹੜਾ ਲੈਪਟਾਪ ਆ ਉਹ ਚੋਰੀ ਕਰਕੇ ਲੈ ਗਿਆ ਸੀ। ਮਿਸ ਗੇਲ ਉਸ ਟਾਈਮ ਦੇ ਉੱਤੇ ਸੋਸ਼ਲ ਵਰਕਰ ਜਿਹੜੀ ਸੀਗੀ ਤੇ ਉੱਥੇ ਦੀ ਜਿਹੜੀ ਸੇਂਟ ਲੂਇਸ ਪੋਸਟ ਡਿਸਪੈਚ ਅਖਬਾਰ ਆ ਉਸ ਦੀ ਇਹ ਸਾਬਕਾ ਰਿਪੋਰਟਰ ਵੀ ਰਹੀ ਸੀ, ਜਿਸ ਦੇ ਕਤਲ ਦੇ ਮਾਮਲੇ 'ਚ ਇਸ ਨੂੰ ਇਵੈਂਚੁਅਲੀ ਜਿਹੜੀ ਅੱਜ ਡੈਥ ਸੈਂਟੈਂਸ ਆ ਉਹ ਦਿੱਤੀ ਗਈ।
ਜੀ ਬਿਲਕੁਲ, ਕੱਲ੍ਹ ਦਿੱਤੀ ਗਈ ਸੀ ਤੇ ਉੱਨੀ ਸੌ ਨੜਿੰਨਵੇਂ ਦੇ ਵਿੱਚ ਜਿਹੜੀ ਫਾਂਸੀ ਦੀ ਸਜ਼ਾ ਆ ਅ, ਇਸ ਸਟੇਟ ਨੇ ਦੁਬਾਰਾ ਕੀ ਫਿਰ ਚਾਲੂ ਕਰ ਦਿੱਤੀ ਸੀ। ਅ, ਆਪਾਂ ਮੈਂ ਕੱਲ੍ਹ ਵੀ ਖਬਰ 'ਚ ਕਿਹਾ ਸੀ ਕਿ ਜਿਹੜੇ ਆਪਾਂ ਸਿੱਖ ਹੈਗੇ ਆ ਉਹ ਫਾਂਸੀ ਦੇ ਉਲਟ ਹੈਗੇ ਆ। ਅ, ਕਿਸੇ ਨੂੰ ਅ, ਰੱਬ ਜਿਸ ਨੂੰ ਜਨਮ ਦਾ ਆ ਤੇ ਅ, ਉਸ ਨੂੰ ਲਿਜਾਣ ਦਾ ਜਿਹੜਾ ਹੁਕਮ ਆ ਉਹ ਵੀ ਰੱਬ ਦੇ ਕੋਲ ਹੀ ਆ। ਬੰਦੇ ਨੂੰ ਕੋਈ ਹੁਕਮ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਮਾਰਨ ਦਾ। ਹਾਂ, ਉਸ ਨੂੰ ਪੂਰੀ ਉਮਰ ਜੇਲ੍ਹ ਦੇ ਵਿੱਚ ਰੱਖਿਆ ਜਾਣਾ ਚਾਹੀਦਾ। ਸੋ ਸਿੱਖ ਜਿਹੜੇ ਆ ਉਹ ਅ, ਫਾਂਸੀ ਦੇ ਉਲਟ ਹੈਗੇ ਆ। ਅ, ਪਰ ਹੁਣ ਤੱਕ ਕਾਫੀ ਜ਼ਿਆਦਾ ਸ਼ਾਇਦ ਸੌ ਦੇ ਕਰੀਬ ਜਿਹੜੀਆਂ ਡੈਥ ਰੋ ਦੇ ਵਿੱਚ ਜਿਹੜੇ ਲੋਕ ਆ ਉਹ ਅ, ਇਸ ਸਟੇਟ ਦੇ ਵਿੱਚ ਮਾਰੇ ਜਾ ਚੁੱਕੇ ਆ ਨੜਿੰਨਵੇਂ ਤੋਂ ਲੈ ਕੇ ਹੁਣ ਤੱਕ।
ਅ, ਅਗਲੀ ਖਬਰ ਵੱਲ ਚਲੀਏ। ਕੱਲ ਪ੍ਰੈਜ਼ੀਡੈਂਟ ਜੋ ਬਾਈਡਨ ਹੁਣੀ ਯੂਐਨ ਦੇ ਅੱਗੇ ਬੋਲੇ ਸੀ, ਉਹਨਾਂ ਨੇ ਆਪਣਾ ਸਪੀਚ ਦਿੱਤਾ ਸੀ ਕਿ ਕਿਸ ਤਰ੍ਹਾਂ ਆਪਾਂ ਯੂਕਰੇਨ ਦੀ ਹੈਲਪ ਕਰਨੀ ਹੈਗੀ ਆ ਤੇ ਉਸ ਨੂੰ ਟੁੱਟਣ ਨਹੀਂ ਦੇਣਾ। ਤੇ ਹੁਣ ਜਿਹੜੇ ਯੂਕਰੇਨ ਦੇ ਪ੍ਰਾਈਮ ਮਿਨਿਸਟਰ ਆ ਜ਼ੈਲੈਂਸਕੀ, ਉਹ ਯੂਐਨ ਦੇ ਵਿੱਚ ਉਹਨਾਂ ਨੇ ਸਪੀਚ ਦਿੱਤਾ ਆ ਤੇ ਉੱਥੇ ਉਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਤਵਾ ਆ ਉਹ ਚਾਈਨਾ ਤੇ ਬ੍ਰਾਜ਼ੀਲ ਦੇ ਉੱਤੇ ਲਾਇਆ ਆ। ਕਹਿੰਦੇ ਚਾਈਨਾ ਤੇ ਬ੍ਰਾਜ਼ੀਲ ਵਾਲੇ ਜਿਹੜੇ ਪ੍ਰਪੋਜ਼ਲ ਲੈ ਕੇ ਆ ਰਹੇ ਆ ਸ਼ਾਂਤੀ ਦਾ, ਇਹ ਇੱਕ ਤਰ੍ਹਾਂ ਦੇ ਨਾਲ ਕਲੋਨੀਅਲ ਪੀਸ ਪ੍ਰਪੋਜ਼ਲ ਹੈਗਾ ਆ ਤੇ ਅਸੀਂ ਹੁਣ ਲੱਖਾਂ ਦੇ ਹਿਸਾਬ ਨਾਲ ਆਪਣੇ ਲੋਕ ਮਰਵਾ ਚੁੱਕੇ ਆ ਤੇ ਅਸੀਂ ਕਿਸੇ ਤਰ੍ਹਾਂ ਦੀ ਜਿਹੜੀ ਪੀਸ ਡੀਲ ਆ ਉਹ ਰਸ਼ੀਆ ਦੇ ਨਾਲ ਨਹੀਂ ਚਾਹੁੰਦੇ ਹੈਗੇ। ਦੂਜੇ ਪਾਸੇ ਜਿਹੜੇ ਇੰਡੀਆ ਵਾਲੇ ਐਵੇਂ ਮਰੀ ਜਾਂਦੇ ਗੱਲਾਂ ਵੀ ਦੇਖੋ ਜੀ, ਸਾਡੀ ਤਾਂ ਗੱਲਬਾਤ ਦੋਨਾਂ ਮੁਲਕਾਂ ਨਾਲ ਹੋ ਗਈ ਆ ਤੇ ਹੁਣ ਅਸੀਂ ਜਿਹੜੇ ਮੀਡੀਏਟਰ ਬਣਾਂਗੇ। ਸੋ ਅੱਜ ਪਤਾ ਚੱਲਿਆ ਭਈ ਦੋ ਮੁਲਕ ਜਿਹੜੇ ਆ ਪੂਰਾ ਜ਼ੋਰ ਲਾ ਰਹੇ ਆ, ਚਾਈਨਾ ਤੇ ਬ੍ਰਾਜ਼ੀਲ, ਵੀ ਜਿਹੜੀ ਲੜਾਈ ਆ ਉਹ ਬੰਦ ਹੋਵੇ। ਸਪੀਚ ਦੇ ਵਿੱਚ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ ਦੇ ਸਾਹਮਣੇ ਉਹਨਾਂ ਨੇ ਇੰਗਲਿਸ਼ ਦੇ ਵਿੱਚ ਆਪਣਾ ਜਿਹੜਾ ਸਪੀਚ ਦਿੱਤਾ ਤੇ ਉਹਨਾਂ ਨੇ ਰਸ਼ੀਆ ਨੂੰ ਵਾਰਨਿੰਗ ਵੀ ਦਿੱਤੀ ਆ ਕਿ ਤੁਸੀਂ ਵਾਰ-ਵਾਰ ਸਾਡੇ ਜਿਹੜੇ ਨਿਊਕਲੀਅਰ ਪਲਾਂਟ ਆ ਉਹਨਾਂ ਦੇ ਉੱਤੇ ਜਿਹੜਾ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਆ, ਐਨਰਜੀ ਗ੍ਰਿਡ ਨੂੰ ਬਹੁਤ ਵਾਰ ਸਾਡੇ ਜਿਹੜਾ ਹਿੱਟ ਕੀਤਾ ਹੈਗਾ ਆ ਤੇ ਯੂਰਪ ਦੇ ਵਿੱਚ ਪੂਰਾ ਇਕੋਲੋਜੀਕਲ ਜਿਹੜਾ ਕ੍ਰਾਈਸਿਸ ਆ ਉਹ ਬਣਿਆ ਹੋਇਆ ਹੈਗਾ। ਉਹਨਾਂ ਨੇ ਯੂਐਨ ਸਿਸਟਮ ਨੂੰ ਵੀ ਜਿਹੜਾ ਉਹਦੇ ਅਗੇਂਸਟ ਵੀ ਆਪਣਾ ਗੁੱਸਾ ਕੱਢਿਆ ਭਈ ਕਿਸ ਤਰ੍ਹਾਂ ਜਿਹੜੀ ਯੂਐਨ ਸਿਕਿਉਰਿਟੀ ਕੌਂਸਲ ਆ ਉਹ ਜਿਹੜਾ ਆ ਰਸ਼ੀਆ ਦੇ ਅਗੇਂਸਟ ਆਪਣਾ ਪੂਰਾ ਜ਼ੋਰ ਕਿਉਂ ਨਹੀਂ ਲਾ ਰਹੀ ਹੈਗੀ, ਕਿਵੇਂ China, France, U S, U K ਇਹਨਾਂ ਦੇ ਕੋਲ ਆਪਣੀ ਅਬਿਲਿਟੀ ਹੈਗੀ ਆ, ਇਹ ਯੂਐਨ ਦਾ ਪੂਰਾ ਜਿਹੜਾ ਐਕਸ਼ਨਸ ਲਾ ਕੇ ਬਲੌਕ ਕਰ ਸਕਦੇ ਹੈਗੇ ਰਸ਼ੀਆ ਨੂੰ ਪੂਰੀ ਤਰ੍ਹਾਂ। ਹਾਲਾਂਕਿ ਅਮਰੀਕਾ ਵਾਲਿਆਂ ਨੇ ਕਾਫੀ ਜ਼ਿਆਦਾ ਜਿਹੜੀਆਂ ਸੈਂਕਸ਼ਨਸ ਆ ਉਹ ਰਸ਼ੀਆ ਦੇ ਉੱਤੇ ਲਾਈਆਂ ਹੈਗੀਆਂ ਆ। ਤੇ ਚਾਈਨੀਜ਼ ਤੇ ਬ੍ਰਾਜ਼ੀਲੀਅਨ ਪੀਸ ਪ੍ਰਪੋਜ਼ਲ ਨੂੰ ਉਹਨਾਂ ਨੇ ਪੂਰਾ ਕ੍ਰਿਟੀਸਾਈਜ਼ ਕੀਤਾ ਆਪਣੇ ਭਾਸ਼ਣ ਦੇ ਵਿੱਚ। ਆਲਮੋਸਟ ਤਿੰਨ ਸਾਲ ਹੋ ਗਏ ਆ ਮਾਸਕੋ ਤੇ ਕੀਵ ਦੇ ਵਿੱਚ ਜਿਹੜੀ ਜੰਗ ਇਹ ਲੱਗੀ ਹੋਈ ਹੈਗੀ ਆ। ਤੇ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਸਾਡੀ ਟੈਰੀਟਰੀ ਪਹਿਲਾਂ ਵੀ ਹੈਗੀ ਆ ਜਿਹਦੇ ਉੱਤੇ ਰਸ਼ੀਆ ਨੇ ਕਬਜ਼ਾ ਕੀਤਾ ਹੈ, ਉਹ ਛੱਡ ਕੇ ਫੇਰ ਕਿਸੇ ਤਰ੍ਹਾਂ ਦੀ ਜਿਹੜੀ ਕੋਈ ਗੱਲਬਾਤ ਆ ਉਹ ਹੋ ਸਕਦੀ ਹੈਗੀ ਆ। ਉਹਨਾਂ ਨੇ ਇਹ ਕਿਹਾ ਵੀ Ukraine will never accept will never accept ਕਿਸੇ ਤਰ੍ਹਾਂ ਦਾ ਜਿਹੜਾ ਬਰੂਟਲ ਕਲੋਨੀਅਲ ਪਾਸਟ ਆ, ਉਸ ਨੂੰ ਅਸੀਂ ਕਿਸੇ ਤਰ੍ਹਾਂ ਵੀ ਜਿਹੜਾ ਐਕਸੈਪਟ ਨਹੀਂ ਕਰਾਂਗੇ। ਸੋ ਇਹ ਹਾਈ ਲੈਵਲ ਗੈਦਰਿੰਗ ਹੋਈ ਹੋਆ, ਲਗਭਗ ਸਾਰੇ ਮੁਲਕਾਂ ਦੇ ਲੀਡਰ ਉੱਥੇ ਪਹੁੰਚੇ ਹੋਏ ਹੈਗੇ ਆ ਯੂਐਨ ਦਾ ਜਿੱਥੇ ਅਸੈਂਬਲੀ ਹੋ ਰਹੀ ਹੈਗੀ ਆ। ਤੇ ਜਿਸ ਤਰ੍ਹਾਂ ਮੈਂ ਦੱਸਿਆ ਵੀ ਬਾਈਡਨ ਹੁਣੀ ਵੀ ਬੋਲੇ ਸੀ, ਰਸ਼ੀਆ ਦੇ ਵੀ ਆਫੀਸ਼ੀਅਲਸ ਉੱਥੇ ਹੈਗੇ ਆ, ਲਗਭਗ ਹਰ ਮੁਲਕ ਦੇ ਹੀ ਆ। ਤੇ ਯੂਕਰੇਨੀਅਨ ਲੀਡਰ ਨੇ ਇਹ ਕਿਹਾ ਵੀ ਉਹ ਇਸ ਹਫਤੇ ਵਾਸ਼ਿੰਗਟਨ ਵੀ ਪਹੁੰਚ ਰਿਹਾ ਆ ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਨੂੰ ਤੇ ਕਮਲਾ ਹੈਰਿਸ ਨੂੰ ਮਿਲਣ ਦੇ ਲਈ, ਤੇ ਨਾਲ ਦੀ ਨਾਲ ਇੱਕ ਵਾਰੀ ਫੇਰ ਉਹ ਯੂ ਐਸ ਦੇ ਜਿਹੜੇ ਲਾ ਮੇਕਰਸ ਆ ਉਹਨਾਂ ਨੂੰ ਨਿਊਯਾਰਕ ਦੇ ਵਿੱਚ ਮਿਲੂਗਾ। ਤੇ ਉਹਨਾਂ ਨੇ ਇਹ ਕਿਹਾ ਵੀ ਯੂ ਐਨ ਸਿਕਿਉਰਿਟੀ ਕੌਂਸਲ ਦੇ ਵਿੱਚ ਆਪਣੇ ਭਾਸ਼ਣ 'ਚ ਕਿਹਾ ਵਲਾਡੀਮੀਰ ਪੁਟਿਨ ਨੂੰ ਐਡਰੈਸ ਕਰਕੇ ਵੀ ਤੁਸੀਂ ਮਿਜ਼ਾਈਲਾਂ ਸਾਡੇ ਹਸਪਤਾਲਾਂ 'ਤੇ ਸਿੱਟੋ ਤੇ ਅਸੀਂ ਜਿਹੜਾ ਚੁੱਪ ਕਰਕੇ ਰਹਿ ਬੈਠੇ ਰਹੀਏ, ਇਹ ਨਹੀਂ ਹੋ ਸਕਦਾ ਹੈਗਾ, ਤੇ ਅਸੀਂ ਪੂਰੀ ਤਰ੍ਹਾਂ ਜਿਹੜੇ ਤੁਹਾਨੂੰ ਫਾਈਟ ਦਿੰਦੇ ਰਹਾਂਗੇ।
ਜੀ ਜੀ ਅਗਲੀ ਜਿਹੜੀ ਹਰਜੋਤ ਸਿੰਘ ਗੱਲ ਕਰੀਏ, ਇਸੇ 'ਚ ਹੀ ਯੂ ਐਨ ਦੇ ਵਿੱਚ ਇਜ਼ਰਾਈਲ ਦਾ ਜਿਹੜਾ ਪ੍ਰਾਈਮ ਮਿਨਿਸਟਰ ਨੇਤਨਯਾਹੂ ਆ, ਉਹਨੇ ਵੀ ਭਾਸ਼ਣ ਦੇਣਾ ਆ। ਤੇ ਦੇਖੋ ਕੀ ਕਹਿੰਦਾ ਆ। ਉਹਦਾ ਵੀ ਮੋਸਟਲੀ ਜਿਹੜਾ ਰੁੱਖ ਆ ਉਹ ਹਮਾਸ ਤੇ ਹਿਜ਼ਬੁੱਲਾ ਨੂੰ ਤੇ ਈਰਾਨ ਨੂੰ ਲੈ ਕੇ ਹੀ ਜਿਹੜਾ ਉਹ ਰਹਿ ਸਕਦਾ ਆ। ਅਗਲੀ ਗੱਲ ਕਰੀਏ ਹਰਜੋਤ ਸਿੰਘ ਜੀ, ਵਾਈਸ ਪ੍ਰੈਜ਼ੀਡੈਂਟ ਡਿਬੇਟ ਜਿਹੜਾ ਉਹ ਹੋਣਾ ਆ ਇੱਕ ਅਕਤੂਬਰ ਨੂੰ ਹੋਣ ਜਾ ਰਿਹਾ, ਨਿਊਯਾਰਕ ਸਿਟੀ ਦੇ ਵਿੱਚ ਹੋਣਾ ਆ। ਉਸ ਨੂੰ ਲੈ ਕੇ ਜਿਹੜੇ ਜੇਡੀ ਵੈਂਸ ਟਰੰਪ ਹੋਣਾ ਦੇ ਦੁਆਰਾ ਵਾਈਸ ਪ੍ਰੈਜ਼ੀਡੈਂਟ ਸਿਲੈਕਟ ਨੇ, ਕੈਂਡੀਡੇਟ ਨੇ, ਉਹ ਰਿਪਬਲਿਕਨ ਪਾਰਟੀ ਵੱਲੋਂ, ਤੇ ਟਿਮ ਵਾਲਜ਼ ਮਿਨੇਸੋਟਾ ਦੇ ਜਿਹੜੇ ਗਵਰਨਰ ਆ, ਜੋ ਕਿ ਹੈਰਿਸ ਕੈਂਪੇਨ ਦੇ ਨਾਲ ਨੇ, ਉਹ ਆਪਸ ਦੇ ਵਿੱਚ ਕਹਿੰਦੇ ਵੀ ਭਿੜਤ ਉਹਨਾਂ ਦੀ ਹੋਵੇਗੀ। ਜੇਡੀ ਵੈਂਸ ਨੇ ਕਿਹਾ ਵੀ ਮੈਨੂੰ ਜ਼ਿਆਦਾ ਪ੍ਰਪੇਅਰ ਕਰਨ ਦੀ ਲੋੜ ਨਹੀਂ ਹੈਗੀ ਜਿਹੜਾ ਡਿਬੇਟ ਹੋਣਾ ਹੈ ਟਿਮ ਵਾਲਜ਼ ਦੇ ਨਾਲ, ਕਿਉਂਕਿ ਕਹਿੰਦਾ ਵੀ ਉਹ ਜਿਹੜੇ ਡੋਨਲਡ ਟਰੰਪ ਹੋਣਾ ਦੇ ਜਿਹੜਾ ਰੈਕੋਰਡ ਆ ਉਸ ਤੋਂ ਪੂਰੀ ਤਰ੍ਹਾਂ ਪ੍ਰਾਊਡ ਨੇ ਤੇ ਸਾਨੂੰ ਕੁਝ ਵੀ ਲੁਕਾਉਣ ਦੀ ਲੋੜ ਨਹੀਂ ਹੈਗੀ। ਕਹਿੰਦੇ ਵੀ ਅਸੀਂ ਜਿਹੜੀ ਪਬਲਿਕ ਪਾਲਿਸੀ ਆ ਉਸ ਦੇ ਉੱਤੇ ਵਿਊਜ਼ ਜਿਹੜੇ ਪੂਰੀ ਤਰ੍ਹਾਂ ਡਿਵੈਲਪ ਕਰ ਚੁੱਕੇ ਆ, ਸੋ ਇਸ ਲਈ ਸਾਨੂੰ ਕੋਈ ਬਾਹਲਾ ਪ੍ਰਿਪੇਅਰ ਕਰਨ ਦੀ ਮੈਨੂੰ ਜਿਹੜੀ ਉਹ ਲੋੜ ਨਹੀਂ ਹੈਗੀ। ਕਹਿੰਦੇ ਵੀ ਟਿਮ ਵਾਲਜ਼ ਨੂੰ ਇਸ ਚੀਜ਼ ਦੀ ਜ਼ਰੂਰਤ ਪੈ ਸਕਦੀ ਆ ਵੀ ਕਮਲਾ ਹੈਰਿਸ ਦੀਆਂ ਜਿਹੜੀਆਂ ਫੇਲਡ ਪਾਲਿਸੀ ਆ ਅਮਰੀਕਾ ਨੂੰ ਲੈ ਕੇ ਜੋ ਉਹਨਾਂ ਨੇ ਕੀਤਾ ਆ, ਵੀ ਉਹ ਉਹਨਾਂ ਨੂੰ ਲੁਕਾਉਣ ਦੇ ਲਈ ਪ੍ਰੈਪਰੇਸ਼ਨ ਦੀ ਜਿਹੜੀ ਉਹ ਜ਼ਰੂਰਤ ਹੋ ਸਕਦੀ ਹੈਗੀ ਆ। ਸੋ ਹੁਣ ਇਹ ਦੇਖੋ ਕੀ ਜਿਹੜਾ ਇਸ ਦੇ ਵਿੱਚ ਹੁੰਦਾ ਆ। ਉਧਰ ਪ੍ਰੈਜ਼ੀਡੈਂਟ ਬਾਈਡਨ ਨੇ ਕੱਲ ਦਾ ਵਿਊ ਕਰਕੇ ਜਿਹੜਾ ਸ਼ੋਅ ਚੱਲਦਾ ਹੈ I think A B C ਦੇ ਉੱਤੇ, ਉੱਥੇ ਜਾ ਕੇ ਅੱਧਾ ਘੰਟਾ ਜਿਹੜੀ ਜਾ ਕੇ ਉਹਨਾਂ ਦੇ ਜਿਹੜੇ ਪੰਜ ਹੋਸਟ ਆ ਉਹਨਾਂ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਵੀ ਮੈਂ ਕਿ ਮੈਨੂੰ ਜਿਹੜਾ ਆ, ਹਾਂ ਮੈਂ ਜਾਣਦਾ ਆ ਵੀ ਮੈਨੂੰ ਕੁਇਟ ਜਿਹੜਾ ਉਹ ਕਰਨਾ ਪਿਆ, ਇਹ ਸਹੀ ਡਿਸੀਜਨ ਸੀਗਾ, ਪਰ ਕਹਿੰਦੇ ਵੀ ਜੇ ਮੈਂ ਲੜਦਾ ਜਾਂ ਇਲੈਕਸ਼ਨ ਦੇ ਵਿੱਚ ਹੁੰਦਾ ਤਾਂ ਮੈਂ ਟਰੰਪ ਨੂੰ ਜਿਹੜਾ ਉਹ ਹਰਾ ਦੇਣਾ ਸੀਗਾ। ਸੋ ਇਹ ਬਾਈਡਨ ਹੁਣਾਂ ਨੇ ਕੱਲ ਜਿਹੜੇ ਜਾ ਕੇ ਕਹਿੰਦੇ ਵੀ ਉਹ ਗੱਲਬਾਤ ਕੀਤੀ, ਕਹਿੰਦੇ ਵੀ ਮੈਂ ਆਪਣੀ ਫੈਸਲੇ ਦੇ ਨਾਲ ਪੀਸ ਤੇ ਆ, ਸ਼ਾਂਤੀ ਦੇ ਵਿੱਚ ਜਿਹੜਾ ਉਹ ਹੈਗਾ ਆ, ਤੇ ਕਹਿੰਦਾ ਵੀ ਜੋ ਮੈਂ ਲਾਸਟ ਟਰਮ ਦੇ ਵਿੱਚ ਰਨ ਕੀਤਾ ਸੀਗਾ ਤੇ ਮੈਂ ਆਪਣੇ ਆਪ ਨੂੰ ਇੱਕ ਟ੍ਰਾਂਜੀਸ਼ਨ ਪ੍ਰੈਜ਼ੀਡੈਂਟ ਦੇ ਤੌਰ ਦੇ ਉੱਤੇ ਅ, ਜੋ ਦੇਖਿਆ ਤੇ ਮੈਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਕਸੈਸਫੁਲੀ ਅਮਰੀਕਾ ਦੇ ਲਈ ਜਿਹੜੀਆਂ ਉਹ ਪੇਸ਼ ਕੀਤੀਆਂ, ਜਿਨ੍ਹਾਂ 'ਚ ਕਈ ਜਿਹੜੇ ਬਿੱਲ ਆ, ਅ, ਕਈ ਜਿਹੜੇ ਕਾਨੂੰਨ ਆ, ਉਹ ਉਹਨਾਂ ਨੇ ਕਹਿੰਦੇ ਵੀ ਮੈਂ ਪਾਸ ਕਰਵਾਏ ਆ। ਕਹਿੰਦੇ ਵੀ ਮੈਨੂੰ ਅਨਯੂਜੂਅਲ ਪ੍ਰੈਜ਼ੀਡੈਂਟ ਚਾਹੇ ਅ, ਅ, ਜਿਹੜਾ ਮਰਜ਼ੀ ਜਿਹੜਾ ਉਹ ਕਹੀ ਜਾਵੇ, ਅ, ਪਰ ਅ, ਮੈਂ ਜਿਹੜਾ ਵਧੀਆ ਢੰਗ ਦੇ ਨਾਲ ਜਿਹੜਾ ਉਹ ਸਰਵ ਕੀਤਾ ਆ। ਤੇ ਕਹਿੰਦੇ ਵੀ ਮੈਂ ਅੰਡਰਸਟੈਂਡ ਕਰਦਾ ਵੀ ਮੈਨੂੰ ਸਟੈਪ ਅਸਾਈਡ ਕਿਉਂ ਜਿਹੜਾ ਉਹ ਕਰਨਾ ਪਿਆ, ਕਿਉਂਕਿ ਉਦੋਂ ਹਰਜੋਤ ਸਿੰਘ ਜੀ ਬਹੁਤ ਅ, ਦੇਖਣ ਵਾਲੀ ਗੱਲ ਬਣੀ ਸੀਗੀ ਵੀ ਜਿੱਥੇ ਅ, ਕੁਛ ਘੰਟੇ ਪਹਿਲਾਂ ਜਾਂ ਕੁਛ ਦਿਨਾਂ ਦੇ ਵਿੱਚ ਇਹ ਬਿਆਨ ਆ ਰਹੇ ਸੀਗੇ ਵੀ ਪ੍ਰੈਜ਼ੀਡੈਂਟ ਬਾਈਡਨ ਤਾਂ ਰੀ ਇਲੈਕਸ਼ਨ ਰਨ ਕਰਨਗੇ ਹੀ ਕਰਨਗੇ, ਫਿਰ ਅਚਨ ਅਚਨਚੇਤੇ ਜਿਹੜਾ ਉਹ ਐਕਸ ਦੇ ਉੱਤੇ, ਟਵਿੱਟਰ ਦੇ ਉੱਤੇ ਉਹਨਾਂ ਨੇ ਆਪਣੀ ਚਿੱਠੀ ਲਿਖ ਕੇ ਅ, ਕਮਲਾ ਹੈਰਿਸ ਨੂੰ ਇੰਡੋਰਸ ਕਰਕੇ ਤੇ ਆਪ ਰੇਸ ਚੋਂ ਜਿਹੜਾ ਉਹ ਬਾਹਰ ਹੋਣ ਦਾ ਜਿਹੜਾ ਉਹ ਫੈਸਲਾ ਲੈ ਲਿਆ ਸੀ। ਖਾਸੇ ਜਿਹੜੇ ਆ ਉਹ ਨਿਰਾਸ਼ ਜਾਂ ਨਾਰਾਜ਼ ਜਿਹੜੇ ਉਹ ਹੋਏ ਸੀਗੇ, ਪਰ ਇਵੈਂਚੁਅਲੀ ਲੱਗਦਾ ਹੈ ਵੀ ਹੁਣ ਹੌਲੀ ਹੌਲੀ ਉਸ ਗੱਲ ਨੂੰ ਅ, ਆਪ ਜਿਹੜਾ ਉਹ ਮੰਨਣ ਨੂੰ ਰੈਡੀ ਜਿਹੜੇ ਉਹ ਹੋ ਚੁੱਕੇ ਆ। ਉਹਨਾਂ ਨੇ ਕਿਹਾ ਵੀ ਮੇਰਾ ਰਿਲੇਸ਼ਨਸ਼ਿਪ ਬਿਲਕੁਲ ਅ, ਠੀਕ ਹੈਗਾ ਆ। ਸੋ ਦੇਖੋ ਕੀ ਇਸ ਦੇ ਵਿੱਚ ਬਣਦਾ ਆ। ਅ, ਜਾਂਦੇ ਜਾਂਦੇ ਆਪਾਂ ਜਿੱਦਾਂ ਤੁਸੀਂ ਅ, ਜ਼ਿਕਰ ਵੀ ਕੀਤਾ ਸੀਗਾ ਵੀ ਯੂਐਨ ਦੇ ਵਿੱਚ ਆਪਣਾ ਅਖੀਰਲਾ ਭਾਸ਼ਣ ਐਜ਼ ਅ ਪ੍ਰੈਜ਼ੀਡੈਂਟ ਵੀ ਉਹ ਕਰ ਚੁੱਕੇ ਨੇ।
ਜੀ।